ਸਾਰੇ ਕਿਸਾਨ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਬਹਾਦਰ ਸਿੰਘ Jarria, Jarria Seed Farm, ਪਿੰਡ ਧਰਮਗੜ੍ਹ। ਅੱਜ ਅਸੀਂ ਇੱਕ ਨਵਾਂ ਪਾਰਟਸ ਲੈ ਕੇ ਆਏ ਹਾਂ, ਇਕਵਿਪਮੈਂਟ, ਜਿਹੜਾ Urea ਪਾਉਂਦਾ Tractor ਨਾਲ। ਤੇ ਅੱਜ ਕੱਲ੍ਹ ਜਿਵੇਂ ਲੇਬਰ ਦੀ ਬਹੁਤ ਘਾਟ ਆ, ਤੇ ਇਹ Urea ਲੇਬਰ ਦੀ ਬਹੁਤ ਬਚਤ ਹੁੰਦੀ ਹੈ। ਇੱਕ ਦਿਨ ਦੇ ਵਿੱਚ ਪੰਜਾਹ ਸੱਠ ਕਿੱਲੇ ਆਰਾਮ ਨਾਲ ਪਾ ਦਿੰਦਾ, ਜਿਹੜਾ Urea ਵੀ ਇਕਸਾਰ ਪਾਉਂਦਾ ਬਿਲਕੁਲ, ਤੇ ਟਾਈਮ ਦੀ ਇਹਦੇ ਨਾਲ ਬਚਤ ਹੁੰਦੀ ਆ ਤੇ ਵਧੀਆ ਪ੍ਰੋਡਕਟ ਆ ਇਹ। ਸਾਰੇ ਕਿਸਾਨ ਭਰਾ ਇਹਨੂੰ ਜਿਨ੍ਹਾਂ ਕੋਲ ਵੱਡੀ ਖੇਤੀ ਆ ਪਾ ਕੇ ਦੇਖਣ। ਇਹਦੇ 'ਚ ਇੱਕ ਵਾਰ ਦੇ ਵਿੱਚ ਛੇ ਬੈਗ Urea ਪੈ ਜਾਂਦੇ ਨੇ ਤੇ John Deere Tractor ਨੂੰ ਇਹ ਪਤਲੇ ਟਾਇਰ ਲਾਏ ਹੋਏ ਨੇ ਤੇ ਇਹ ਡਰਮ ਦੇ ਵਿੱਚ ਛੇ ਬੈਗ Urea ਇੱਕ ਵਾਰ ਪੈ ਜਾਂਦਾ ਤੇ ਇਹ Urea ਥੱਲੇ ਗਿਰਦਾ ਇਹਦੇ ਵਿੱਚ, ਇਹ ਘੁੰਮਦੀ ਆ, ਘੁੰਮ ਕੇ ਜਿਹੜਾ Urea ਪੂਰਾ ਇੱਕਸਾਰ ਖਿਲਾਰ ਦਿੰਦੀ ਆ। ਤੇ ਕਿਸਾਨ ਵੀਰੋ, ਹੁਣ ਦੇਖੋ, ਤੁਹਾਨੂੰ ਚਲਾ ਕੇ ਦਿਖਾਉਂਦੇ ਆ ਅਸੀਂ ਵੀ Urea ਕਿੰਨਾ ਵਧੀਆ ਪਾ ਰਿਹਾ, ਕਿੰਨਾ ਤਰੀਕੇ ਨਾਲ ਇੱਕਸਾਰ ਪਾਉਂਦਾ ਜੀ। ਦੇਖਿਓ ਮਾੜਾ ਜਿਹਾ, ਅੱਖ 'ਚ ਤਾਂ ਨਹੀਂ ਆਉਂਦਾ? ਆ ਦੇਖੋ, ਇੱਕ ਇੱਕ ਦਾਣਾ ਗਿਰ ਰਿਹਾ ਥੱਲੇ। ਥੋੜਾ ਦਿਖਾਓ ਥੱਲੇ ਵੀ, ਥੱਲੇ ਗਿਰ ਰਿਹਾ ਕਿੰਨਾ ਵਧੀਆ ਦਾਣਾ। ਬਹੁਤ ਫਾਸਟ ਕੰਮ ਹੁੰਦਾ ਹੈ। ਜਿਹੜੀ ਖੇਤੀ ਆ ਹੁਣ ਤਕਨੀਕ ਦੀ ਰਹਿ ਗਈ ਜੀ, ਤੇ ਬੈਸਟ ਤਕਨੀਕ ਹੈ Urea ਪਾਉਣ ਦੀ, ਤੇ ਬਹੁਤ ਵਧੀਆ Urea ਪਾ ਰਿਹਾ ਤੇ ਥੱਲੇ ਕੋਈ ਜ਼ਿਆਦਾ ਨੁਕਸਾਨ ਵੀ ਨਹੀਂ ਹੋ ਰਿਹਾ ਵੀ ਕੋਈ ਨੁਕਸਾਨ ਹੁੰਦਾ। ਇੱਕ ਵਾਰ ਦੇ ਵਿੱਚ ਤੀਹ ਪੈਂਤੀ ਫੁੱਟ ਜਗ੍ਹਾ ਇਹ ਕਵਰ ਕਰੀ ਜਾਂਦਾ ਤੇ ਵਧੀਆ ਸੰਦ ਆ ਜੀ। ਸਾਰੇ ਕਿਸਾਨ ਭਰਾ ਇਹਨੂੰ ਵਰਤ ਕੇ ਦੇਖੋ।